ਕੀ ਨਾਮ ਤੁਹਾਡਾ ਤੇ ਕੀ ਮਸਲਾ ਹੈ ਆਪਣਾ?
ਮੈਂ ਰੇਸ਼ਮ ਸਿੰਘ, ਰਾਮਪੁਰਾ ਸੁਸਾਇਟੀ ਦਾ ਪ੍ਰਧਾਨ। ਲੇਬਰ ਸਭਾਵਾਂ ਦੇ ਸਰਕਾਰੀ ਕਿਰਤੀ ਸਭਾਵਾਂ ਸੁਸਾਇਟੀਆਂ ਸਾਡੀਆਂ ਜਿਹੜੀਆਂ ਪੰਜਾਬ ਚੰਡੀਗੜ੍ਹ ਤੋਂ ਰਜਿਸਟਰਡ ਨੇ, ਅਸੀਂ ਬੜੇ ਲੰਮੇ ਸਿਰ ਦੇ ਉੱਤੋਂ ਆਪਣਾ ਜਿਹੜਾ ਵਾ ਸਰਕਾਰੀ ਕੰਮ ਕਰ ਰਹੇ ਹਾਂ। ਸਰਕਾਰ ਦੇ ਜਿਹੜੇ ਟੈਂਡਰ ਲੱਗਦੇ ਆ, ਉਹ ਉਹਨਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਪਰ ਕੁਝ ਸਮੇਂ ਤੋਂ ਸਾਡੇ ਨਾਲ ਸਰਕਾਰ ਜਿਹੜੀ ਆ, ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ। ਜਿਹੜੇ ਕਰੋੜਾਂ ਰੁਪਏ ਦੇ ਟੈਂਡਰ ਲਾ ਕੇ, ਜਿਹੜੇ ਆਫਲਾਈਨ 25-25 ਲੱਖ ਦੇ ਟੈਂਡਰ ਜਿਹੜੇ ਗਰੀਬ ਸਭਾਵਾਂ ਨੂੰ ਰੋਜ਼ਗਾਰ ਮਿਲਦੇ ਸੀ, ਉਹ ਅੱਜ ਬੰਦ ਕਰ ਦਿੱਤੇ ਗਏ ਆ। ਸਾਡਾ ਜਿਹੜਾ ਅੱਜ ਦਾ ਨਾਅਰਾ ਏ, ਉਹ ਇਹ ਆ ਕਿ ਗਰੀਬ ਸਭਾਵਾਂ ਬੇਰੁਜ਼ਗਾਰ, ਪੰਜਾਬ ਸਰਕਾਰ ਦੀ ਪਈ ਮਾਰ, ਗਰੀਬ ਸਭਾਵਾਂ ਬੇਰੁਜ਼ਗਾਰ। ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਬਣਦਾ ਹੱਕ ਆ, 25-25 ਲੱਖ ਦੇ ਟੈਂਡਰ ਜਿਹੜੇ ਆ ਆਫਲਾਈਨ ਕਰਕੇ ਉਹ ਲਾਏ ਜਾਣ, ਤਾਂ ਜੋ ਸਾਡੀਆਂ ਸਭਾਵਾਂ ਨੂੰ ਰੋਜ਼ਗਾਰ ਮਿਲ ਸਕੇ, ਸਾਡੀ ਆਰਥਿਕ ਅਵਸਥਾ ਜਿਹੜੀ ਆ ਉਹ ਸਹੀ ਹੋ ਸਕੇ। ਸਾਡੇ ਨਾਲ ਸਾਡੇ ਸਾਬਕਾ ਚੇਅਰਮੈਨ ਸਾਹਿਬ, ਉਹ ਵੀ ਸੁਸਾਇਟੀ ਦੇ ਨੁਮਾਇੰਦੇ ਨੇ, ਉਹ ਆਪਣੇ ਵਿਚਾਰ ਤੁਹਾਡੇ ਨਾਲ ਪੇਸ਼ ਕਰਨਗੇ।
ਮੈਂ ਜੀ ਦੀ ਚਵਿੰਡਾ ਕੋਆਪਰੇਟਿਵ ਲੇਬਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਸਰਦਾਰ ਸੁਰਿੰਦਰ ਸਿੰਘ ਚਾਵਲਾ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਵਿੱਚ ਆਪਣਾ ਢੰਡੋਰਾ ਪਿੱਟਦੇ ਨਹੀਂ ਥੱਕਦੇ ਕਿ ਅਸੀਂ ਗਰੀਬ ਵਰਗ ਦੇ ਲੋਕਾਂ ਨੂੰ ਉੱਚਾ ਚੁੱਕ ਰਹੇ ਹਾਂ, ਪਰ ਅਮਲ ਵਿੱਚ ਇਹ ਗੱਲ ਨਹੀਂ ਆ ਰਹੀ। ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਕੋਲ ਨੌਕਰੀਆਂ ਨਹੀਂ ਮੰਗਦੇ, ਅਸੀਂ ਆਪਣੀ ਟ੍ਰੇਡ ਦਾ ਕੰਮ ਮੰਗਦੇ, ਅਸੀਂ ਆਪਣਾ ਰੁਜ਼ਗਾਰ ਮੰਗਦੇ ਹਾਂ। ਸਾਡੇ ਵੱਡੇ ਵਡੇਰਿਆਂ ਤੋਂ ਸਾਡੀਆਂ ਸੁਸਾਇਟੀਆਂ ਚਲਦੀਆਂ ਆ ਰਹੀਆਂ। ਸਾਨੂੰ ਪਹਿਲਾਂ ਸਾਨੂੰ ਸਾਰੇ ਬਹੁਤ ਵਧੀਆ ਕੰਮ ਮਿਲਦੇ, ਸਾਡਾ ਰੁਜ਼ਗਾਰ ਪਾਲਣ ਪੋਸ਼ਣ ਬੜਾ ਸੋਹਣਾ, ਅਸੀਂ ਹੱਥੀਂ ਕੰਮ ਕਰਕੇ ਆਪਣਾ ਰੁਜ਼ਗਾਰ ਲੈ ਕੇ ਪਰਿਵਾਰ ਪਾਲਦੇ ਸੀ। ਅੱਜ ਸਮਾਂ ਉਹ ਆ ਗਿਆ ਕਿ ਭਗਵੰਤ ਸਾਹਿਬ, ਅਸੀਂ ਆਪਣੇ ਪਰਿਵਾਰਾਂ ਨੂੰ ਫਿਊਚਰ 'ਚ ਕੀ ਦਈਏ? ਤੁਸੀਂ ਸਾਡੀਆਂ ਸੁਸਾਇਟੀਆਂ ਰਜਿਸਟਰਡ ਕਰਾ ਕੇ ਸਾਨੂੰ ਤੁਸੀਂ ਬੇਰੁਜ਼ਗਾਰ ਕਰਤਾ, ਜਾਂ ਤਾਂ ਸਰਕਾਰੀ ਸੇਵਾਵਾਂ ਦਾ ਡਿਪਾਰਟਮੈਂਟ ਹੀ ਖਤਮ ਕਰ ਦਿੱਤਾ ਜਾਵੇ, ਗੱਲ ਇੱਕ ਪਾਸੇ ਲਾਈ ਜਾਵੇ। 3-4 ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਹਾਰ ਕੇ ਸੜਕਾਂ 'ਤੇ ਬਹਿਣਾ ਪੈ ਗਿਆ। ਜੇ ਸਾਨੂੰ ਰੁਜ਼ਗਾਰ ਹੁੰਦਾ ਤੇ ਅੱਜ ਅਸੀਂ ਆਪਣੇ ਕੰਮਾਂ ਕਾਰਾਂ 'ਤੇ ਹੁੰਦੇ। ਇਹਦਾ ਫਾਇਦਾ ਡਿਪਾਰਟਮੈਂਟਾਂ ਦੇ ਆਲਾ ਅਫਸਰ ਵੱਡੇ, ਐਸਸੀ ਚੀਫ ਲੈ ਰਹੇ ਨੇ, ਜਿਹੜੇ ਠੇਕੇਦਾਰਾਂ ਨੂੰ ਮਿਲ ਕੇ ਵੱਡੇ ਟੈਂਡਰ ਕਰਪਟ ਕਰਕੇ ਉਹਨਾਂ ਦੇ ਘਰ ਭਰੇ ਜਾ ਰਹੇ ਨੇ ਤੇ ਗਰੀਬ ਬੰਦੇ ਨੂੰ ਗਰੀਬ ਕਰੀ ਜਾ ਰਹੇ ਨੇ।
ਆਪਣੀ ਮੇਨ ਮੰਗਾਂ ਕੀ ਹੈਗੀਆਂ?
ਮੇਨ ਮੰਗਾਂ ਮੇਰੀ ਭਗਵੰਤ ਮਾਨ ਸਾਹਿਬ, ਤੁਹਾਡਾ ਸਾਡਾ ਕੋਈ ਏਡਾ ਵੱਡਾ ਝਗੜਾ ਨਹੀਂ ਗਾ। ਜੇ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਗਰੀਬ ਸੁਸਾਇਟੀਆਂ ਦੇ ਮਸਲੇ ਤੁਹਾਨੂੰ ਸੜਕਾਂ ਤੇ ਆ ਕੇ ਸੁਣਨੇ ਪੈਣੇ ਆ, ਤੁਹਾਨੂੰ ਹੱਲ ਕਰਨੇ ਪੈਣੇ ਆ। ਸਾਡੇ ਜਦੋਂ ਦੇ ਟੈਂਡਰ ਆਨਲਾਈਨ ਹੋਏ ਆ, ਸਾਡੀ ਸਰਕਾਰੀ ਸਭਾਵਾਂ ਦੇ ਮੈਂਬਰ ਬਿਲਕੁਲ ਬੇਰੁਜ਼ਗਾਰ ਹੋ ਗਏ ਆ, ਮਰਨ ਦੇ ਕੰਢੇ ਤੱਕ ਆ ਗਏ ਆ, ਕਰਜ਼ੇ ਥੱਲੇ ਹੇਠਾਂ ਦਬ ਦਬ ਕਈ ਵਿਚਾਰੇ ਕਿੱਧਰ ਜਾ ਰਹੇ ਆ ਤੁਹਾਨੂੰ ਪਤਾ ਹੀ ਆ। ਜੇ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਅਸੀਂ ਆਪਣਾ ਫਿਊਚਰ ਚੰਗਾ ਨਹੀਂ ਦੇ ਸਕਾਂਗੇ ਤੇ ਸਾਡੇ ਬੱਚੇ ਕਿੱਧਰ ਜਾਣਗੇ? ਭਗਵੰਤ ਮਾਨ ਸਾਹਿਬ, ਤੁਸੀਂ ਸੋਚਣ ਵਾਲੀ ਗੱਲ ਹੈ। ਤੁਹਾਡਾ ਹਰਾ ਪੈਨ ਅੱਜ ਕਿੱਧਰ ਗਿਆ? ਹਰਾ ਪੈਨ ਕਿਹੜੇ ਗਰੀਬ ਦੇ ਹੱਕ 'ਚ ਚੱਲਿਆ, ਸਾਨੂੰ ਦੱਸਿਆ ਜਾਵੇ। ਆਪਣੇ ਐਮਐਲਏ ਦੀਆਂ ਡਿਊਟੀਆਂ ਲਾਈਆਂ ਜਾਣ ਆਪਣੇ ਹਲਕਿਆਂ 'ਚ, ਜਿਹੜੇ ਵਪਾਰੀ ਐਸੋਸੀਏਸ਼ਨ ਦੀ ਮੀਟਿੰਗਾਂ ਕਰਕੇ ਉਹਨਾਂ ਦਾ ਦੁੱਖ ਸੁੱਖ ਸੁਣਿਆ ਜਾਵੇ ਤੇ ਮੈਨੂੰ ਦੱਸਿਆ ਜਾਵੇ। ਹਰ ਸ਼ਹਿਰ ਵਿੱਚ ਸੀਐਮ ਕੈਂਪ ਹਾਊਸ ਖੁੱਲ੍ਹਣਾ ਚਾਹੀਦਾ। ਭਗਵੰਤ ਮਾਨ ਸਾਹਿਬ, ਇੱਦਾਂ ਰੰਗਲਾ ਪੰਜਾਬ ਨਹੀਂ ਬਣਨਾ। ਤੁਸੀਂ ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਸਕਦੇ। ਅੱਜ ਤੁਸੀਂ ਬੇਰੁਜ਼ਗਾਰੀ ਖਤਮ ਕਰ ਦਿਓ, ਨਸ਼ਾ ਆਪੇ ਖਤਮ ਹੋ ਜਾਏਗਾ। ਸਾਡੇ ਸੂਬੇ ਦੇ ਪੰਜਾਬ ਪੁਲਿਸ ਦੇ ਬਹਾਦਰ ਸਿਪਾਹੀ, ਬਹਾਦਰ ਮੁਲਾਜ਼ਮਾਂ ਨੂੰ ਸਲੂਟ ਆ, ਜਿਹੜੇ 24 ਘੰਟੇ ਨਸ਼ਾ ਮੁਕਤ ਪੰਜਾਬ ਕਰਨ ਲਈ ਤਤਪਰ ਹਾਜ਼ਰ ਰਹਿੰਦੇ ਨੇ। ਅਸੀਂ ਉਹਨਾਂ ਦੇ ਨਾਲ ਆ। ਸਾਡਾ ਫਰਜ਼ ਸੀ, ਅਸੀਂ ਪੂਰਾ ਕਰਤਾ। ਤੁਹਾਨੂੰ 92 ਮੈਂਬਰ ਦੇ ਕੇ ਤੁਹਾਡੇ ਸਿਰ ਤੇ ਤਾਜ ਰੱਖਿਆ। ਮੁੱਖ ਮੰਤਰੀ ਸਾਹਿਬ, ਹੁਣ ਤੁਸੀਂ ਇਹ ਨਾ ਭੁੱਲੋ ਕਿ ਜਿਨ੍ਹਾਂ ਕਰਕੇ ਮੈਂ ਮੁੱਖ ਮੰਤਰੀ ਬਣਿਆ, ਉਹਨਾਂ ਨੇ ਖੂਹ ਸੁੱਟ ਦਈਏ, ਬਿਲਕੁਲ ਨਹੀਂ ਬਰਦਾਸ਼ਤ ਹੋਵੇਗਾ। ਅਸੀਂ ਆਪਣੇ ਹੱਕਾਂ ਦੀ ਮੰਗਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹਾਂ, ਕੁਝ ਵੀ ਕਰਨ ਨੂੰ ਤਿਆਰ ਹਾਂ।
ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲਾ ਤੁਹਾਡਾ ਸਟੈਪ ਕੀ ਹੈ?
ਅਗਲਾ ਸਟੈਪ ਸਾਡਾ ਇਹ ਹੋਏਗਾ, ਜਿੱਥੇ ਇਲੈਕਸ਼ਨ ਹੋਏਗੀ, ਅਸੀਂ ਉੱਥੇ ਜਾ ਕੇ ਭਗਵੰਤ ਸਾਹਿਬ ਤੁਹਾਨੂੰ ਬੇਨਤੀ ਕਰਾਂਗੇ। ਅਸੀਂ ਜਲੰਧਰ ਜਾਵਾਂਗੇ, ਜਿੱਥੇ ਕੋਈ ਵਿਧਾਨ ਸਭਾ ਦੀ ਇਲੈਕਸ਼ਨ ਹੋਏਗੀ।
ਜਲੰਧਰ ਜਾਵਾਂਗੇ।
ਵੇਖੋ ਭਗਵੰਤ ਸਾਹਿਬ ਸਰਕਾਰ ਜੀ, ਲੋਕ ਸਭਾ ਇਲੈਕਸ਼ਨ ਹੋਈ ਆ, ਤੁਸੀਂ ਵੇਖ ਲਿਆ ਅਸੀਂ ਕਿੱਥੇ ਖੜੇ ਆ, ਤੁਸੀਂ ਵੇਖ ਲਿਆ ਕਿੱਥੇ ਖੜੇ ਆ। ਤੁਹਾਡੇ ਕੀਤੇ ਵਾਅਦੇ ਅਮਲ 'ਚ ਨਹੀਂ ਆ ਰਹੇ। ਤੁਹਾਨੂੰ ਅੱਜ ਸੋਚਣ ਦੀ ਲੋੜ ਹੈ, ਤੁਹਾਨੂੰ ਅੱਜ ਸੋਚਣ ਦੀ ਲੋੜ ਹੈ, ਘੋਖਣ ਦੀ ਲੋੜ ਹੈ ਕਿ ਇਹ ਲੋਕੀ ਸੜਕਾਂ ਤੇ ਆ ਰਹੇ, ਕਿਉਂ ਆ ਰਹੇ ਆ। ਉਹਨੂੰ ਜਿਹੜੀਆਂ ਤੁਸੀਂ ਗਰੀਬ ਸਭਾਵਾਂ ਨੂੰ ਉੱਪਰ ਚੁੱਕਣ ਵਾਸਤੇ ਜਿਹੜੇ ਕਦਮ ਚੁੱਕੇ ਆ, ਉਹਨਾਂ ਨੂੰ ਅਮਲ 'ਚ ਲਿਆਂਦਾ ਜਾਵੇ। ਮੈਂ ਤੁਹਾਡਾ ਪ੍ਰੈਸ ਰਿਪੋਰਟਰ ਦਾ ਬਹੁਤ ਧੰਨਵਾਦ ਹੈ, ਜਿਹੜੇ ਸਾਡੇ ਸਹਿਕਾਰੀ ਗਰੀਬ ਸੁਸਾਇਟੀ ਦਾ ਆਵਾਜ਼ ਪੰਜਾਬ ਸਰਕਾਰ ਦੇ ਦੁਆਰ ਪਹੁੰਚਾਓਗੇ। ਮੈਂ ਆਪ ਜੀ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।